ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਭਲੀ ਭਾਂਤ ਜਾਣਦੇ ਹੀ ਹਾਂ ਕਿ ਅੱਜ ਇੱਕ ਸੌ ਅੱਠ ਸੰਤ ਬਾਬਾ ਬਲਵੀਰ ਸਿੰਘ ਮਹਾਰਾਜ ਜੀ ਅੱਜ ਬਰਸੀ ਦਿਹਾੜੇ ਆ, ਜਿਹੜੇ ਕਿ ਇੱਕ ਸੌ ਅੱਠ ਸੰਤ ਬਾਬਾ ਹਰੀ ਸਿੰਘ ਗੁਰਦੁਆਰਾ ਹਰੀਸਰ ਦੇ ਵਿੱਚ ਬੜੀ ਸ਼ਰਧਾ ਪੂਰਵਕ ਮਨਾਈਆਂ ਜਾ ਰਹੀਆਂ ਹਨ ਕਿ ਅੱਜ ਦੇ ਦਿਨ ਉਹ ਸਾਨੂੰ ਇੱਥੇ ਸਦਾ ਲਈ ਛੱਡ ਕੇ ਚਲੇ ਗਏ ਆ। ਸਾਧੂ ਸੰਤ ਜਾਂਦੇ ਨਹੀਂ ਹੁੰਦੇ ਤਾਂ ਇੱਥੇ ਆ, ਪਰ ਸਰੀਰਕ ਤੌਰ ਤੇ ਉਹ ਸਾਨੂੰ ਨਹੀਂ ਮਿਲਦੇ। ਇਸ ਕਰਕੇ ਅੱਜ ਅਸੀਂ ਸੰਤਾਂ ਰੂਬਰੂ ਇਸੇ ਕਰਕੇ ਹੋਏ ਆ ਕਿ ਦੇਸ਼ ਵਿਦੇਸ਼ ਦੇ ਵਿੱਚ ਵਸਦੀਆਂ ਸੰਗਤਾਂ ਨੂੰ ਸੰਤ ਬਾਬਾ ਬਲਵੀਰ ਸਿੰਘ ਮਹਾਰਾਜ ਦੀ ਬਰਸੀ ਦੇ ਸੰਬੰਧ ਵਿੱਚ ਸਭ ਨੂੰ ਪਤਾ ਲੱਗੇ। ਕਈਆਂ ਨੂੰ ਚੇਤਾ ਵੀ ਭੁੱਲ ਗਿਆ ਹੋਣਾ ਕਿ ਕਿਸੇ ਨੂੰ ਚੇਤਾ ਹੋਊਗਾ ਨਾ ਹੋਊਗਾ, ਇਹ ਵੱਖਰੀ ਗੱਲ ਵਾ, ਪਰ ਜੋ ਸੰਤ ਸੰਤ ਬਾਬਾ ਬਲਵੀਰ ਸਿੰਘ ਦਾ ਸੰਗਤਾਂ ਦੇ ਨਾਲ ਪਿਆਰ ਸੀ, ਮੋਹ ਸੀਗੀ, ਉਹ ਇੱਕ ਵੱਖਰੀ ਦਿੱਖ ਸੀ ਕਿ ਜਿੰਨਾ ਸੰਤ, ਜੇ ਮੈਂ ਸੰਤਾਂ ਦੇ ਨਾਲ ਗੱਲ ਕਰਦਾ, ਮੈਂ ਕਹਿੰਦਾ ਸੀ ਸੰਤ ਬਾਬਾ ਬਲਵੀਰ ਸਿੰਘ ਨੇ ਮੇਰੇ ਨਾਲ ਹੀ ਪਿਆਰ ਕਰਦੇ, ਹੋਰ ਨਾਲ ਇੰਨਾ ਕਰ ਨਹੀਂ ਸਕਦੇ। ਪਰ ਸੰਤ ਹਰ ਇੱਕ ਜੀਵ ਨਾਲ ਪਿਆਰ ਬਹੁਤ ਕਰਦੇ ਸੀ, ਇੱਥੇ ਤੱਕ ਕਿ ਜੀਵ ਜੰਤੂਆਂ ਨੂੰ, ਪਸ਼ੂਆਂ ਨੂੰ, ਜਿੱਦਾਂ ਕੁੱਤੇ ਵੀ ਇੱਥੇ ਡੇਰੇ ਦੇ ਵਿੱਚ ਬਹੁਤ ਸਭ ਹਰ ਇੱਕ ਨੂੰ ਪਿਆਰ ਕਰਦੇ, ਕੁਦਰਤ ਦੀ ਕਾਇਨਾਤ ਨੂੰ ਪਿਆਰ ਕਰਦੇ। ਜਦੋਂ ਜਿਹੜਾ ਇਨਸਾਨ ਕੁਦਰਤ ਦੀ ਕਾਇਨਾਤ ਨੂੰ ਪਿਆਰ ਕਰਦਾ ਵਾ ਤੇ ਉਹ ਕੁਦਰਤ ਨੂੰ ਪਿਆਰ ਕਰਦਾ ਵਾ। ਮੰਨ ਲਓ ਕਿ ਮੈਂ ਕਿਸੇ ਇਨਸਾਨ ਦਾ ਨਾਲ ਪਿਆਰ ਬਹੁਤ ਕਰਦਾ ਵਾਂ, ਉਹਦੇ ਬੱਚਿਆਂ ਨੂੰ ਨਹੀਂ ਮੈਂ ਚੰਗਾ ਸਮਝਦਾ, ਉਹ ਫਿਰ ਉਹ ਪਿਓ ਖੁਸ਼ ਨਹੀਂ ਹੁੰਦਾ, ਉਹ ਕਹਿੰਦਾ ਕਿ ਮੇਰੇ ਬੱਚਿਆਂ ਦਾ ਤਾਂ ਇਹ ਦੁਸ਼ਮਣ ਆ, ਕਿ ਮੇਰੇ ਪਿਆਰ ਕਰਨ ਦਾ ਕੀ ਫਾਇਦਾ। ਇਸੇ ਤਰ੍ਹਾਂ ਪਰਮੇਸ਼ਰ ਵੀ ਇਹੀ ਗੱਲ ਚਾਹੁੰਦਾ ਕਿ ਸਾਰੀ ਕਾਇਨਾਤ ਦਾ ਪਿਆਰ ਕਰੇ, ਸਤਿਕਾਰ ਕਰੇ, ਤਾਂ ਫਿਰ ਉਹਦੇ ਦਰ ਤੇ ਪ੍ਰਵਾਨ ਹੁੰਦਾ। ਜੇ ਤੁਸੀਂ ਵੀ ਉਹਦੇ ਦਰ ਤੇ ਪ੍ਰਵਾਨ ਹੋਣਾ ਚਾਹੀਦਾ, ਊਚ ਨੀਚ ਧਰਮਾਂ ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲ ਕੇ ਨਿਰੋਲ ਸਤਿਗੁਰ ਸੱਚੇ ਪਾਤਸ਼ਾਹ ਦਾ ਸਿਮਰਨ ਕਰਨਾ ਚਾਹੀਦਾ ਵਾ।
ਜਾਤਾਂ ਪਾਤਾਂ।
ਜਿਸ ਤਰ੍ਹਾਂ ਅਸੀਂ ਕੱਲ੍ਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜਨਮ ਦਿਨ ਬੜੀ ਸ਼ਰਧਾ ਨਾਲ ਸਾਰੇ ਵਰਲਡ ਦੇ ਵਿੱਚ ਹੀ ਮਨਾਇਆ। ਇੱਕੋ ਹੀ ਸ਼ਬਦ ਸਾਰਿਆਂ ਥਾਂ ਗਾਣਾ, ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਇਆ। ਇਹ ਇਹ ਮਹਾਰਾਜ ਦੇ ਆਹ ਜਿਹੜੀ ਅੱਜ ਧੁੰਦ ਪਈ ਹੈ, ਇਹ ਤੋਂ ਧੁੰਦ ਬਾਰੇ ਨਹੀਂ ਕੋਈ ਗੱਲ ਕਰਦੇ, ਉਹ ਧੁੰਦ ਉਸ ਧੁੰਦ ਬਾਰੇ ਗੱਲ ਗੱਲਬਾਤ ਕਰਦੇ ਆ ਕਿ ਜਿਹੜੀ ਵਹਿਮਾਂ ਭਰਮਾਂ ਦੀ ਛਾਈ ਆ ਧੁੰਦ, ਉਸ ਧੁੰਦ ਦੇ ਬਾਰੇ ਸਤਿਗੁਰ ਸੱਚੇ ਪਾਤਸ਼ਾਹ ਗੱਲਬਾਤ ਕਰਦੇ। ਉਹਨਾਂ ਨੇ ਸਾਨੂੰ ਵਹਿਮਾਂ ਭਰਮਾਂ ਦੇ ਵਿੱਚੋਂ ਕੱਢਿਆ ਤੇ ਉਹ ਧੁੰਦ ਫਿਰ ਆਪੇ ਚੱਕ ਹੋਈ, ਜਾਂ ਵਹਿਮਾਂ ਭਰਮਾਂ ਚੋਂ ਕੇ ਆਪੇ ਚਾਨਣ ਹੋ ਗਿਆ। ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਬੈਠ ਜਾਵੇ ਉੱਥੇ ਚਾਨਣੇ ਹੋ ਜਾਂਦਾ। ਜੇ ਤੁਸੀਂ ਵੀ ਚਾਨਣ ਦੇਖਣਾ ਚਾਹੁੰਦੇ ਆ, ਆਓ ਆਪਾਂ ਸਾਰੇ ਕੋਈ ਇੱਕੋ ਪਲੇਟਫਾਰਮ ਤੇ ਬੈਠ ਕੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਜਪੀਏ। ਵਾਹਿਗੁਰੂ ਜੀ ਕਾ ਖਾਲਸਾ, ਹੁਣ ਆਓ ਸੰਤਾਂ ਦੇ ਡੇਰੇ ਦੇ ਤੁਹਾਨੂੰ ਦਰਸ਼ਨ ਵੀ ਕਰਾਉਂਦੇ ਆ, ਆਓ ਲਾਈਵ ਤਸਵੀਰਾਂ ਦਿਖਾਉਂਦੇ ਆ।
ਖਾਲਸਾ, ਵਾਹਿਗੁਰੂ ਜੀ ਕੀ
ਮੈਂ ਤੁਹਾਡਾ ਆਪਣਾ ਸੇਵਕ ਕੁਲਵੰਤ ਸਿੰਘ ਸਿੱਧੂ, ਅੱਡਾ ਕੋਟਕਪੂਰੀ। ਮੇਰਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਪੰਜ ਸੌ ਸਤਵੰਜਾ ਉੱਨੀ ਅੱਠ ਸੌ ਸੋਲਾਂ, nine eight double five seven one nine eight one six। Waheguru ji ਕਾ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਸੌ ਅੱਠ ਸੰਤ ਬਾਬਾ ਬਲਵੀਰ ਸਿੰਘ ਮਹਾਰਾਜ, ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜੀ। ਉਹਨਾਂ ਦੇ ਅੰਗੀਠਾ ਸਾਹਿਬ ਦੇ ਅਸੀਂ ਦਰਸ਼ਨ ਕਰ ਰਹੇ ਹਾਂ ਜੀ। ਹੁਣ ਤੁਸੀਂ ਇੱਕ ਸੌ ਅੱਠ ਸੰਤ ਬਾਬਾ ਬਲਬੀਰ ਸਿੰਘ ਡੇਰਾ, ਇੱਕ ਸੌ ਅੱਠ ਸੰਤ ਬਾਬਾ ਹਰੀ ਸਿੰਘ ਮਰੂਦਾ ਵਾਲੀ ਕੁਟੀਆ, ਗੁਰਦੁਆਰਾ ਹਰੀਸਰ ਮੰਨਣਹਾਣਾ ਤੋਂ ਲਾਈਵ ਤਸਵੀਰਾਂ ਦੇਖ ਰਹੇ ਹਾਂ ਜੀ। ਇਹ ਵੀਡੀਓ ਸਾਡੀ ਇੱਕ ਸੌ ਅੱਠ ਸੰਤ ਬਾਬਾ ਬਲਬੀਰ ਸਿੰਘ ਨੂੰ ਸਮਰਪਿਤ ਵਾ ਜੀ। ਉਹਨਾਂ ਨੇ ਦੁਨੀਆਦਾਰਾਂ ਨਾਲ ਬਹੁਤ ਹੀ ਮੋਹ ਪਿਆਰ ਕੀਤਾ, ਸਭ ਇਹਨਾਂ ਦੇ ਆ ਕੇ ਚਰਨੀ ਲੱਗਦੇ ਸੀਗੇ। ਬਾਬਾ ਬਲਬੀਰ ਸਿੰਘ ਨੂੰ ਕੋਈ ਵੀ ਸਾਡਾ ਇਲਾਕਾ ਜਾਂ ਕੋਈ ਨਹੀਂ ਭੁਲਾ ਸਕਦਾ। ਇਹਨਾਂ ਦਾ ਸਾਡੇ ਨਾਲ ਸੰਗਤਾਂ ਦੇ ਨਾਲ ਪਿਆਰ ਇਹਨਾਂ ਦਾ ਇੰਨਾ ਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।